ਤੇ ਆਪਣੀਆਂ ਲੂਨਾ ਦੋਵੇਂ ਤਿਆਰ ਆ, ਸ਼ੈਂਪੀ ਦੀ ਡੱਡੀ। ਲਓ ਵੀ ਮੇਰਾ ਵੀਰੋ, ਕਹਿੰਦਾ ਯਮਦੂਤ ਦੇ ਝਾਟੇ ਵਿੱਚ ਤੇਲ ਪਵਾ ਲਈਏ। ਥੋੜਾ ਜਿਹਾ ਚਲੋ ਐਕਸੀਡੈਂਟ ਜਿਹਾ ਹੋ ਗਿਆ, ਸੱਟ ਲੱਗੀ ਸੀ ਉਂਗਲ ਤੇ, ਤੇ ਆਪ ਸੱਟਾ ਸੁੱਟਾ ਲਵਾਏ ਆ। ਵੇਖੋ ਭਾਈ, ਚਾਹ ਪਾਣੀ ਪਿਆ ਦੋ ਕੋਈ।
ਇਹ ਸਾਡੇ ਬਸ ਭਰਾਵਾ, ਠੀਕ ਹੈ, ਠੀਕ ਹੈ ਵੀਰ।
ਮਾਰੀ ਭੰਗੜੇ ਸਟੈਪ ਮਾਰੀ ਯਾਰ। ਪਹਿਲੋਂ ਤੇ ਮੈਂ ਕੱਲਾ ਹਾਂ, ਚਲੋ ਵੀਰ ਹੁਣੀ ਖਾਲਸਾ ਕਾਲਜ ਤੋਂ ਆ ਗਏ। ਉਹ ਭਰ ਗਈ ਤੇ ਨਹੀਂ ਗਈ ਸਟੋਰੇਜ? ਸਟੋਰੇਜ ਬੜਾ ਤੰਗ ਕੀਤਾ ਇੱਕ ਹੈ।
ਇਹ ਸਾਡੇ ਐਡਵੋਕੇਟ ਸਾਹਿਬ ਆ।
ਸਾਰੀ ਵੀਡੀਓ।
ਮੇਰਾ ਤੇ ਧਿਆਨ ਹੁਣ ਪਿਆ, ਸਾਰੀ ਕੀਤੀ ਕਰਾਈ ਤੇ ਪਾਣੀ ਫਿਰ ਗਿਆ ਸਾਲਾ।
ਬਣੀ ਆ। ਹਾਂਜੀ ਵੀਰ ਜੀ, ਤੇ welcome back to my channel. Hope ਕਰਦਾ ਸਾਰੇ ਘੈਂਟ ਹੋਣਗੇ। ਤੇ ਅੱਜ ਹਰਜੀ ਹਣੀ ਰੈਡੀ ਹੋ ਚੁੱਕੇ ਨੇ ਤੇ ਆਪਣੀ ਲੂਨਾ ਗੰਦੀ ਹੋਈ ਹੈ, ਤੇ ਆਪਣੀ ਲੂਨਾ ਦੋਵੇਂ ਤਿਆਰ ਆ, ਸ਼ੈਂਪੀ ਦੀ ਡੱਡੀ ਤੇ ਕਾਹ ਲੱਗੀ ਆ ਤੇ ਇੱਕ ਉਹ ਪਰਲੀ, ਇਹ ਹਰਜੀਤ ਡੱਡੀ ਆ। ਤੇ ਆਪਾਂ ਚੱਲੇ ਆ ਜੀ ਯੂਨੀਵਰਸਿਟੀ। ਤੇ ਪੰਜਾਬ ਦੇ ਅਸੀਂ ਯਾਰ ਬੜੇ ਚਿਰ ਦੇ ਹੈਗੇ। ਲਓ ਵੀ ਮੇਰਾ ਵੀਰੋ, ਕਹਿੰਦਾ ਯਮਦੂਤ ਦੇ ਝਾਟੇ ਵਿੱਚ ਤੇਲ ਪਵਾ ਲਈਏ।
ਇਹ ਪਵਾਉਣਾ ਹੀ ਪੈਣਾ, ਕੀ ਕਰੀਏ।
ਇਹ ਯਮਦੂਤ ਦਾ ਝਾਟਾ ਪੱਤਰ ਫਿਰ ਪਵਾਈਏ।
ਅਸੀਂ ਤੁਰਦਾ ਨਹੀਂ ਪਿਆ।
ਤੇ ਵੀਰੇ ਯਾਰ ਦੋ ਤਿੰਨ ਦਿਨ ਤੋਂ ਆਪਾਂ ਜਦੋਂ ਅੰਮ੍ਰਿਤਸਰ ਆਏ ਤੇ ਉਦੋਂ ਥੋੜਾ ਜਿਹਾ ਚਲੋ ਐਕਸੀਡੈਂਟ ਜਿਹਾ ਹੋ ਗਿਆ, ਸੱਟ ਲੱਗੀ ਸੀ ਉਂਗਲ ਤੇ, ਤੇ ਆਪਣੇ ਲਈ ਸਕੂਟਰੀ ਥੋੜੀ ਹੋ ਗਈ ਸੀ ਖਰਾਬ। ਤੇ ਇੱਧਰ ਹਰਜੀ ਵੱਲ ਆਇਆ ਹਾਂ ਤੇ ਮੈਂ ਚੱਲੀਏ ਯਾਰ ਕਿਸੇ ਪਾਸੇ ਯਾਰ, ਦੋ ਤਿੰਨ ਦਿਨ ਤੋਂ ਇੱਥੇ ਦਿਲ ਹੀ ਨਹੀਂ ਲੱਗਣ ਦਿਆ ਸੀ। ਇਹਨੂੰ ਫੋਨ ਕੀਤਾ ਤੇ ਕਹਿੰਦਾ ਚੱਲ ਆ ਜਾਓ। ਤੇ ਹੁਣ ਬਾਹਰ ਘਰੋਂ ਬਾਹਰ ਨਿਕਲਿਆ ਤੇ ਯਾਰ ਅਕਤੂਬਰ ਦਾ ਮਹੀਨਾ ਚੜ ਗਿਆ ਵਾ ਤੇ ਗਰਮੀ ਬਹੁਤ ਜ਼ਿਆਦਾ ਇੱਥੇ। ਮੈਨੂੰ ਨਹੀਂ ਲੱਗਦਾ ਇੱਧਰ ਸਿਆਲ ਆਊਗਾ, ਉਹੀ ਦੋ ਤਿੰਨ ਮਹੀਨੇ ਸਾਰਾ।
ਉਹਦਾ ਸਫ਼ਰ ਆ ਉਹੀ ਜਿੱਥੇ ਗਏ ਭਾਈ ਟਰੈਵਲ ਕਰਨ, ਵਧੀਆ।
ਕਾਹਦਾ ਭਾਜੀ? ਵਧੀਆ ਭਾਜੀ, ਬੈ ਘੈਂਟ ਪੂਰਾ, ਸੱਟਾ ਸੁੱਟਾ ਲਵਾਏ ਆ। ਵੇਖੋ ਸੱਟ ਭਾਜੀ ਉਦਾਂ ਹੀ, ਬੜੀ ਲੰਮੀ ਕਹਾਣੀ ਹੈ, ਫਿਰ ਦੱਸਾਂਗੇ।
ਇਹ ਸਾਡੇ ਕਿਦਾਂ ਲੱਗੀ? ਕਿਉਂ, ਕੀ ਹੋਇਆ?
ਓਏ ਅਸੀਂ ਸਿੱਧਾ ਜਾਣਨੇ ਸੀ
ਹਾਂਜੀ।
ਤੇ ਭਾਜੀ ਅੱਗੋਂ ਇੱਕ ਅੰਕਲ ਸੀ ਤੁਹਾਡੇ ਵਰਗੇ, ਉਹ ਅੱਗੇ ਆ ਗਏ, ਉਹਨਾਂ ਨੇ ਇੱਕੋ ਦਮ ਯੂ ਟਰਨ ਮੋੜਤਾ ਇਹਨੂੰ।
ਅੰਕਲ ਨੂੰ ਸਮਝਾਉਣਾ ਵੀ ਭਰਾਵਾ ਚੰਗੀ ਤਰ੍ਹਾਂ।
ਸਾਡੀ ਸਾਡੀ ਭਾਜੀ ਤੁਸੀਂ ਸਮਝਦੇ ਜੇ
ਠੀਕ ਆ।
ਨਹੀਂ, ਸਾਡੀ ਭਾਜੀ ਸਕੂਟਰੀ ਹੈਗੀ ਸਾਢੇ ਸੱਤਰ ਦੇ।
ਅੱਛਾ,
ਭਾਜੀ ਦੋਵੇਂ ਬ੍ਰੇਕਾਂ ਮਾਰਤੀਆਂ, ਉਹ ਸਲਿੱਪ ਰੇੜਦੀ ਰੇੜਦੀ ਉਹ ਗਾਂਹ ਤੱਕ ਚੱਲ ਗਈ, ਗਾਂਹ ਤੱਕ, ਉਹ ਉੱਥੋਂ ਤੱਕ।
ਠੀਕ।
ਹੋਰ ਭਾਈ ਚਾਹ ਪਾਣੀ ਪਿਆ ਦੋ ਕੋਈ।
ਬਸ ਭਰਾਵਾ, ਪਿਆਰ ਵੀ ਰਿਕਾਰਡ ਕਰਨਾ। ਠੀਕ ਆ ਭਾਈ, ਪਿਆ ਦਾਂਗੇ ਫਿਰ, ਕਿਹੜੀ ਗੱਲ,
ਭੁੱਖੇ ਪਿਆਸੇ ਆਏ ਆ, ਸੇਵਾ ਲੁੱਟ ਲਓ ਕੋਈ ਗਰੀਬਾਂ ਦੀ।
ਲੁੱਟ ਲੈਨੇ।
ਬਾਕੀ ਯਾਰ ਮਾਹੌਲ ਚਾਲ ਚੈੱਕ ਕਰੋ ਤੁਸੀਂ। ਆ ਆਪਣੇ ਸਰਤਾਜ ਹੋਣੀ, ਸਤਿੰਦਰ ਸਰਤਾਜ।
ਹਾਂ, ਠੀਕ ਹੈ, ਠੀਕ ਹੈ ਵੀਰ।
ਮਾਰੀ ਭੰਗੜੇ ਸਟੈਪ ਮਾਰੀ ਯਾਰ, ਮਾਰੀ।
ਹਾਂ, ਠੀਕ ਠੀਕ ਆ।
ਹਾਂਜੀ ਵੀਰ ਜੀ, ਤੇ ਅਸੀਂ ਘਰੋਂ ਨਿਕਲੇ ਸੀ ਕਿ ਚਲੋ ਥੋੜੀ ਇੰਜੋਇਮੈਂਟ ਕਰਾਂਗੇ, ਪਰ ਯਾਰ ਇੱਥੇ ਆਣ ਕੇ ਤੇ ਪਤਾ ਲੱਗਾ ਕੁਛ ਹੈ ਹੀ ਨਹੀਂ ਆ, ਮਾਹੌਲ ਚਾਲ ਹੈ ਹੀ ਨਹੀਂ ਆ ਬਿਲਕੁਲ ਵੀ। ਪੜ੍ਹਾਈ ਪੱਖੋਂ ਵੀ।
ਇੰਨਾ ਨਾਲ ਦੀ ਕਸਮ ਉਹਨੇ ਦੇਖ ਲਿਆ।
ਤੇ ਫੈਸਟ ਫੁਸਟ ਕਹਿੰਦੇ ਆ ਕਿ ਸੱਤ ਤਰੀਕ ਨੂੰ ਸਟਾਰਟ ਹੋਣੇ ਆ। ਅਸੀਂ ਯਾਰ ਇੱਥੇ ਬੋਰ ਹੋਣੇ ਆ, ਭੁੱਖ ਜੀ ਲੱਗੀ ਸੀ ਤੇ ਚੱਲ ਹੁਣ ਅਸੀਂ ਖਾ ਕੇ ਆਉਂਦੇ ਆ ਕੁਛ ਆ। ਤੇ ਦੋ ਵੀਰ ਹੁਣੀ ਆਪਣੇ ਮਿਲ ਪਏ ਸੀ, ਇਹ ਆਪਣੇ ਨਾਲ ਹੀ ਪੜ੍ਹੇ ਆ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਜੀ?
ਕਿਰਪਾ।
ਚਲੋ ਵਧੀਆ।
ਅਸੀਂ ਤੇ ਬੁਲਾਈ ਨਹੀਂ, ਤੁਸੀਂ ਬੁਲਾਤੀ, ਵੇਖ ਲਓ।
ਹੂੰ, ਹੋਰ ਫਿਰ ਸਹੇਲੀ ਕਿੱਦਾਂ?
ਇਹ ਭਾਜੀ ਹੁਣੀ ਸਾਡੇ ਨਾਲ ਹੀ ਪੜ੍ਹੇ ਆ ਤੇ ਆ ਯੂਨੀਵਰਸਿਟੀ ਪੈ ਗਏ ਹੁਣ। ਕੀ ਪੜ੍ਹਾਈ ਕੀਤੀ ਭਾਜੀ ਤੁਸੀਂ ਉੱਥੋਂ?
ਡਿਪਲੋਮਾ ਕੀਤਾ।
ਡਿਪਲੋਮਾ ਕੀਤਾ ਵਾ ਤੁਸੀਂ ਤੇ ਕਰ ਲਿਆ, ਸਾਡੇ ਤੋਂ ਨਹੀਂ ਹੋਇਆ ਪਰ।
ਠੀਕ ਆ, ਠੀਕ ਆ। ਉਹ ਫਿਰ ਤੁਸੀਂ ਭਾਈ ਸਹੇਲੀ ਵੀ ਸੈੱਟ ਕੀਤੀ, ਤੁਸੀਂ ਸਹੇਲੀ ਦੇ ਦੁਆਲੇ ਦੇ।
ਉਹ ਭਾਜੀ ਤੁਹਾਡੀਆਂ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ
ਭਾਜੀ ਕੀ ਕੀ ਕਹੀ ਜਾਣ ਡੇ ਭਾਈ?
ਠੀਕ ਆ ਭਾਈ।
ਸ਼ਰੀਫ ਬੱਚੇ ਯਾਰ, ਵੇਖ ਲਓ ਯਾਰ, ਸ਼ਰੀਫ ਸੱਭਿਆਚਾਰੀ ਬੰਦੇ ਅਸੀਂ ਯਾਰ।
ਨਹੀਂ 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 ਭਾਈ, ਇਦਾਂ ਦੇ ਇਦਾਂ ਦੇ ਸ਼ਰੀਫ ਆਪਾਂ ਸਾਰੇ ਹੈਗੇ, ਦੋ ਦੋ ਸਹੇਲੀਆਂ ਦੇ ਪੱਕਾ ਪਈਆਂ ਨਾ ਵੱਟ ਤੇ।
ਉਹ ਨਹੀਂ ਸ਼ਾਹ ਜੀ, ਆਹ ਗੱਲ ਧੱਕਾ ਭਾਈ ਤੁਹਾਡਾ, ਫਿਰ ਇਹ ਗੱਲ ਇਦਾਂ ਨਹੀਂ ਨਾ ਕਰਨੀ ਚਾਹੀਦੀ ਫਿਰ। ਲਓ ਵੀਰ ਜੀ ਦੇ ਬੈਠੇ ਅਸੀਂ ਪਹਿਲੋਂ ਤੇ ਮੈਂ ਕੱਲਾ ਹਾਂ, ਚਲੋ ਵੀਰ ਹੁਣੀ ਖਾਲਸਾ ਕਾਲਜ ਤੋਂ ਆ ਗਏ। ਚੈੱਕ ਕਰੋ ਤੁਸੀਂ, ਲੱਕੀ ਲੱਕੀ ਲੱਕੀ
ਲੱਕੀ ਜੁੱਤੀ।
ਪ੍ਰਾਤ ਨੇ ਜੁੱਤੀ ਪਾਈ ਆ।
ਹਾਂ,
ਪੁਰਾਤਨ ਜੁੱਤੀ ਆ ਇਹਦੀ।
ਦਾਦੇ
ਨਹੀਂ, ਇਹਨਾਂ ਦੀ ਪੁਸ਼ਟਰ ਚੱਲਦੀ ਆਉਂਦੀ ਆ।
ਨਹੀਂ ਲੁੱਕ ਠੁੱਕ ਨਹੀਂ, ਠੁੱਕ ਦੱਸੋ ਵੈਸੇ ਪੂਰੀ ਕਾਇਮ ਆ ਕਿ ਨਹੀਂ?
ਹਾਂ, ਠੁੱਕ ਦੱਸੋ ਮਾੜੀ ਜੀ।
ਇਹ ਸ਼ੇਰਵਾਨੀ ਵਾਲੀ ਜੁੱਤੀ ਆ।
ਲੈ ਚੈੱਕ ਕਰੋ ਤੁਸੀਂ।
ਆ ਕਾਲਾ ਹੀ ਬਣ ਕੇ ਆ।
ਕਈ ਬੈੱਡ ਵੀ ਨਾ ਪਾਲੀ ਆ। ਇਹ ਸ਼ੇਰਵਾਨੀ ਵਾਲੀ ਜੁੱਤੀ ਆ।
ਇਹ ਜੁੱਤੀ ਤਾਂ ਪਾ ਕੇ ਰੈਡੀ ਰਹਿੰਦਾ, ਕੋਈ ਪਤਾ ਨਹੀਂ ਕਿਹੜੇ ਵੇਲੇ ਵਿਆਹ ਹੋ ਜਾਣਾ।
ਓਏ ਉਹ ਕਿੱਧਰ ਗਿਆ?
ਸ਼ੇਰਵਾਨੀ ਪਾਉਣੀ ਤੇ ਵਿਆਹ ਕਰਾ ਕੇ ਘਰ ਚੱਲ ਜਾਣਾ।
ਹਾਂ,
ਆਹ ਤੇ ਵੀਰੋ ਯਾਰ ਬਸ ਹੁਣ ਸੋਚਣ ਲੱਗਿਆ ਕੀ ਕਨਸੈਪਟ ਤਿਆਰ ਕਰੀਏ।
ਬਾਕੀ ਦਿੰਨੇ ਤੁਹਾਨੂੰ ਸਰਪ੍ਰਾਈਜ਼ ਥੋੜੀ ਦੇਰ ਤੱਕ।
ਉਦਣ ਵਾਲੀ ਵੀਡੀਓ ਆਵਾ ਚੱਲ ਗਈ।
ਬੰਦ ਕਰ ਦੇ।
ਨਹੀਂ, ਵਲੌਗ ਬੰਦ ਨਾ ਕਰਿਓ, ਵਲੌਗ ਬੰਦ ਨਾ ਕਰਿਓ, ਬੰਦ ਨਾ ਕਰਿਓ, ਕੰਟੀਨਿਊ ਚੱਲਣ ਦਿਓ। ਆ ਵੀਰ ਉਹ ਭਰ ਗਈ ਤੇ ਨਹੀਂ ਗਈ ਸਟੋਰੇਜ? ਸਟੋਰੇਜ ਬੜਾ ਤੰਗ ਕੀਤਾ ਇੱਕ ਹੈ।
ਇਹ ਸਾਡੇ ਐਡਵੋਕੇਟ ਸਾਹਿਬ ਆ, ਮੁੰਡਾ ਐਡਵੋਕੇਟ ਸਾਹਿਬ ਆ ਸਾਡੇ।
ਐਡਵੋਕੇਟ ਸਾਹਿਬ ਨੇ।
ਐਡਵੋਕੇਟ ਸਾਹਿਬ ਆ, ਉਹ ਲੈ ਕੇਸ ਕੂਸ
ਹਾਂ,
ਤੇ ਸਾਡੇ ਸੌਫਟਵੇਅਰ ਇੰਜੀਨੀਅਰ
ਲੜਦੇ ਆ।
ਕਿਹੜੀ
ਸਾਡੇ,
ਹਾਂਜੀ,
ਇਹ ਸੌਫਟਵੇਅਰ ਹੈ
ਇਹ ਸਾਡੇ ਸੌਫਟਵੇਅਰ ਇੰਜੀਨੀਅਰ ਆ।
ਅੱਛਾ, ਹਜੇ ਪੜ੍ਹਾਈ ਕਰਨ ਦੇ ਜੇ?
ਆਹ ਭਾਜੀ ਨੂੰ ਮਿਲਿਆ ਮੈਂ ਪਹਿਲੋਂ।
ਪ੍ਰਭ।
ਉਹ ਠੀਕ ਆ ਭਾਜੀ, ਕੀ ਹਾਲ ਚਾਲ ਜੇ?
ਇਹ ਮੁੰਡਾ ਸੌਫਟਵੇਅਰ ਇੰਜੀਨੀਅਰ ਹੈ।
ਕਿੱਥੇ ਮਿਲੇ ਭਲਾ ਆਪਾਂ?
ਪਤਾ ਨਹੀਂ ਪਤਾ ਲੱਗੇ।
ਉਹਨੂੰ ਉਹ ਮੜਾ ਫਿਰ ਦੱਸ ਦੇ। ਬਹਿ ਜਾ ਯਾਰ।
ਪ੍ਰਭ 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 ਕਿਹੜਾ ਪ੍ਰਭ?
ਰੱਬ ਦਸ ਵਾਲ।
ਠੀਕ ਹੈ ਠੀਕ ਹੈ। ਉਹ ਚਾਚੇ ਦੇ ਮੁੰਡੇ ਉਹਦੇ ਤੁਸੀਂ?
ਤਾਏ ਦੇ।
ਅੱਛਾ ਠੀਕ ਹੈ। ਉਹ ਬਾਬਾ ਬੁੱਢਾ ਸਾਹਿਬ ਜਾਣਾ ਗਏ ਸੀ ਯਾਰ, ਵੀਰ ਆਪਣੇ ਨਾਲ ਬਾਬਾ ਬੁੱਢਾ ਸਾਹਿਬ ਗਿਆ ਸੀ।
ਰਿਸ਼ਤੇਦਾਰੀ ਬਦਲਦੀ ਗੁਰੂਆ ਤੁਸੀਂ ਤੇ। ਹੂੰ, ਰਿਸ਼ਤੇਦਾਰੀ ਬਦਲਦੀ ਤੁਸੀਂ ਤੇ।
ਔਖਾ ਯਾਰ ਕੀ ਕਿਉਂ? ਉਹ ਕਿਆ ਬਾਤਾਂ, ਪੜਨ ਵਾਲੇ ਬੱਚੇ ਆ, ਚੈੱਕ ਕਰੋ।
ਪੜ੍ਹਨ ਵਾਲੇ ਬੱਚੇ ਜਿਹੜੀ ਮੈਂ ਆਏ ਅੱਜ।
ਸਿੱਖ ਲਾ ਕੋ ਸਿੱਖ ਲਾ।
ਹਾਂ।
ਸਾਰੀ ਵੀਡੀਓ ਸਾਰੀ ਕੀਤੀ ਕਰਾਈ ਤੇ ਪਾਣੀ ਫਿਰ ਗਿਆ ਸਾਲਾ।
ਮੇਰਾ ਵੀ ਧਿਆਨ ਹੋਣਾ ਪਿਆ। ਬਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਮਿੱਤਰੋ, ਠੀਕ ਠਾਕ ਜੇ? ਹੋਪ ਕਰਦਾ ਸਾਰੇ ਘੈਂਟ ਹੋਣਗੇ। Welcome back to my channel. ਤੇ ਆਪਾਂ ਨੂੰ ਦੋ ਤਿੰਨ ਵੀਰ ਭਰਾ ਹੁਣੇ ਮਿਲ ਪਏ। ਹੋਰ ਵੀਰ ਜੀ ਕਿੱਦਾਂ, ਕੀ ਹਾਲ ਚਾਲ ਆ?
ਬਸ ਹੋ ਜਾ।
ਆ ਵੀਰ ਕੀ ਹਾਲ ਚਾਲ ਸੋਹਣਿਓ, ਕਿੱਦਾਂ ਵਾ ਜੀ? ਤੁਹਾਡਾ ਨਾਮ ਨੀ ਪਤਾ ਯਾਰ, ਕੀ ਆ? ਵੀਰ ਸਿੰਘ, ਉਹੀ ਵੀਰ ਜਿਹੜਾ ਗਾਣੇ ਗਾਉਂਦਾ।
ਜਿਹੜਾ ਘਰ ਦਾ ਰੱਖਿਆ ਉਹ ਦੱਸੋ ਵੀਰ ਜੀ।
ਤੇ ਲਓ ਯਾਰ ਅੱਜ ਆਪਾਂ ਵੀਰ ਹੋਣਾ ਬਾਰੇ, ਐਡਵੋਕੇਟ ਸਾਹਿਬ ਜੀ ਇੱਧਰ ਵਧਾਰੀਏ ਜੀ।
ਘਰ ਦਾ ਨਹੀਂ ਨਾਮ ਹੋਣਾ।
ਤੇ ਲਓ ਜੀ ਆਪਾਂ ਨੂੰ ਵੀਰ ਹੋਣੀ ਮਿਲ ਚੁੱਕੇ ਤੇ ਇਹਨਾਂ ਦੀ ਲਾਈਫ ਬਾਰੇ ਪੁੱਛਾਂਗੇ ਕੀ ਕੁਛ ਕੀਤਾ ਇਹਨਾਂ ਨੇ, ਕੀ ਕੁਝ ਖੱਟਿਆ, ਕੀ ਕੁਝ ਗਵਾਇਆ, ਕਿੰਨੀਆਂ ਸਹੇਲੀਆਂ ਬਣਾਈਆਂ ਕਿ ਆਪ ਹੀ ਨਹੀਂ ਬਣੀਆਂ।
ਕਿੰਨੀਆਂ ਛੱਡੀਆਂ?
ਨਹੀਂ ਭਾਜੀ, ਸਹੇਲੀ ਤਾਂ ਹਾਲੇ ਤੱਕ ਨਹੀਂ ਬਣੀ ਕੋਈ।
ਬੜਾ ਹਰਾਮੀ ਹੋ।
ਨਹੀਂ ਭਾਜੀ, ਸਾਰੀਆਂ ਗੱਲਾਂ ਮੈਂ ਤਿੰਨ ਚਾਰ ਸਵਾਲ ਕੀਤੇ ਆ, ਸਹੇਲੀ ਵਾਲੀ ਗੱਲ ਦਾ ਕਿਉਂ ਉਹਨਾਂ ਨੇ ਆਨਸਰ ਦਿੱਤਾ?
ਹਾਂ। ਕਿਉਂਕਿ ਲਾਸਟ ਮੈਂ ਸਟਾਰਟ ਕਰਦਾ ਨਾ।
जिस राह पे तुम चल रहे हो बेटा, एक दिन बुरी तरह फंसोगे।
ਫਿਰ ਉੱਪਰ ਜਾਈਦਾ।
ਓਏ ਹੋਏ,
ਓਏ ਵੀਰ ਹੁਣੀ ਇਧਰੋਂ ਆਣ
ਨਹੀਂ ਡਾਊਨ ਤੋਂ ਸਟਾਰਟ। ਭਾਈ ਕੀ ਸਟੱਡੀ ਕਰਦੇ ਜੀ ਆਪਣੀ ਇੱਥੇ?
ਸਟੱਡੀ ਭਾਈ ਮੇਰੀ ਅਹ, ਖਾਲਸਾ ਕਾਲਜ ਤੋਂ ਮੈਂ ਬੀ ਬਾਕਸ ਆਫ ਕੀਤੀ ਹੈ।
ਠੀਕ ਹੈ ਭਾਈ। ਤੇ ਬਰਥਡੇ ਕਿੰਨਾ?
ਤਿੰਨ ਸਾਲ ਦੀ। ਹਾਂਜੀ।
ਬਰਥਡੇ
ਐ ਕਦੇ ਕਲੀਅਰ ਸਵਾਲ ਸਵਾਲ ਬੱਚੋ, ਕੀ ਪੁੱਛਣਾ ਚਾਹੁੰਦੇ ਹੋ?
ਨਹੀਂ, ਬਰਥ ਡੇਟ ਕਿੱਦਾਂ?
दे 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 देख तो कैसे शर्मा रहा है।
ਡੇਟ ਆਫ ਬਰਥ ਕੀ ਆ ਤੁਹਾਡਾ?
ਡੇਟ ਆਫ ਬਰਥ ਕੀ ਹੈ, ਪੁੱਛਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ ਭਾਜੀ, date of birth.
ਅੱਛਾ, Date of birth ਮੇਰੀ ਹੈਗੀ ਹੈ ਤਿੰਨ ਛੇ ਦੋ ਹਜ਼ਾਰ ਦੋ।
ਤਿੰਨ ਛੇ ਤਿੰਨ ਛੇ ਤਿੰਨ ਛੇ।
ਦੋ ਹਜ਼ਾਰ ਦੋ। ਦੋ ਹਜ਼ਾਰ ਦੋ। ਬਸ
ਓ ਯਾਰ,
ਬਸ ਕਰੋ, ਦੱਸਦਾ ਇੱਕ ਵਾਰੀ।
ਇੰਨੀ ਵਾਰ ਨਹੀਂ ਕਰਨਾ ਜਿਹੜਾ ਤਿੰਨ ਹੋ ਜਾਣੀ।
ਤੇ ਯਾਰ ਇੱਥੇ ਤੁਸੀਂ ਜਿੱਦਾਂ ਵੀਰ ਹੋਣੀ ਯਾਰ, ਇੱਥੇ ਤੁਸੀਂ ਘੁੰਮਣ ਦੇ ਯੂਨੀਵਰਸਿਟੀ, ਤੇ ਤੁਹਾਨੂੰ ਉੱਥੇ ਮਾਹੌਲ ਚਾਲ ਕਿੱਦਾਂ ਦਾ?
ਹਾਂਜੀ।
ਸਿੱਧੇ ਵੇ ਨਾਲ ਗੱਲ ਦੱਸਿਓ, ਡਬਲ ਮਤਲਬ ਕਿ ਗਲਤ ਵੇ ਨਾਲ ਗੱਲ ਦੱਸਿਓ।
ਨਹੀਂ, ਵਧੀਆ ਮਾਹੌਲ ਚੱਲਦਾ ਜੀ।
ਮਾਹੌਲ
हम तो छोटे लोग हैं, हम तो सिर्फ वीडियो ही बना सकते।
ਸਹੀ ਹੈ, ਸੈੱਟ ਹੈ।
ਨਹੀਂ ਨਹੀਂ ਭਾਜੀ, ਕੋਈ ਚਾਹ ਕੋਈ ਚਾਹ ਕਿੱਥੋਂ ਦੀ ਵਧੀਆ ਲੱਗਦੀ ਹੈ? ਭੋਲੇ ਦੀ, ਆਰਟਸ ਕੈਫੇ, ਫਨ ਬਾਈਟਸ ਦੀ, ਕਿੱਥੋਂ ਦੀ ਚਾਹ ਵਧੀਆ ਲੱਗਦੀ?
ਗਿਆਨੀ ਭਾਈ, ਅਹ, ਚਾਹ ਭਾਈ ਗਿਆਨੀ ਟੀ ਸਟਾਲ।
ਜਾਨੀ ਭਾਜੀ,
ਕਿਆ ਭਾਜੀ, ਗਿਆਨੀ ਟੀ ਸਟਾਲ ਦੇ ਇੱਥੇ ਹੈ ਹੀ ਨਹੀਂ।
ਉਹ ਕਿੱਥੇ ਆ?
ਖਾਲਸਾ ਕੋਲੇ ਸਾਹਮਣੇ, ਖਾਲਸਾ ਕੋਲੇ ਸਾਹਮਣੇ ਜਿਹੜਾ ਹੈਗਾ।
ਉਹ ਇਹਨਾਂ ਦਾ, ਵੀਰ ਹੋਣਾ ਦਾ।
ਉਹ ਇਹਨਾਂ ਭਾਈ ਉਹਨਾਂ ਦਾ ਨੰਜੀ ਭਾਈ ਇਹੀ ਆ।
ਹਾਂਜੀ ਭਾਈ, ਅੱਛਾ।
ਇਹਨਾਂ ਨੂੰ ਕਹਿੰਦੇ ਚੰਗੀ ਤੇ ਕਦੀ
ਹਾਂਜੀ
ਉਹ ਉਹ ਤਾਂ ਮੈਨੂੰ ਅੱਜ ਪਤਾ ਲੱਗਾ।
ਚੰਗੀ ਤੇ ਕਦੀ ਚਾਚਾ ਜੀ ਇਹਨਾਂ ਦੇ।
ਹਾਂਜੀ ਹਾਂਜੀ, ਉਹ ਤੁਹਾਡਾ ਆਪਣਾ ਹੀ ਆ?
ਅੱਛਾ, ਠੀਕ ਹੈ। ਉਹ ਮੈਨੂੰ
ਆਹੋ ਚਾਚਾ।
ਮਾਣ ਤਾਣ ਕਰਦਿਆ ਕਰੋ ਵੀਰ ਹੋਣਾ ਨੂੰ ਯਾਰ।
ਓਏ ਉੱਤੇ ਬਹਿੰਦਾ ਨਹੀਂ ਆ ਤੇ ਮਾਨ ਤਾਨ ਕੀ ਕਰਦੇ ਆ?
ਹਾਂ।
ਉਹ ਨਹੀਂ ਭਾਜੀ ਹੁਣੀ ਜੈਡ ਸਕੋਟ ਦੇ ਨਾਲ ਆਉਂਦੇ ਆ।
ਨਹੀਂ ਨਹੀਂ, ਹਲੇ ਵੀ ਆਈਦਾ।
ਉਹ ਕੀ ਉਹ ਕੀ
हम्म, राजा जी अपनी शक्तियों का पूरा इस्तेमाल कर रहे हो।
ਨਹੀਂ ਭਾਈ, ਗਲਤ ਵੇ ਨਾਲ ਨਹੀਂ ਗੱਲ ਲੱਗ ਜਾਣੀ।
ਦਰਸ਼ਨ ਕਰਨੇ ਹੋਣ ਤੇ ਕਰ ਸਕਦੇ। ਗੰਦੀਆਂ ਗੱਲਾਂ ਨਹੀਂ ਕਰਨੀ।
ਇਸ ਲਈ ਟਾਈਮ ਨਾਲ ਘਰ ਆਈਦਾ।
ਤੇ ਕਿਹਾ ਜੈਡ ਸਿਕਿਉਰਿਟੀ ਖਤਮ ਹੋ ਜਾਂਦੀ ਹੈ ਵੀਰ ਹੋਣੀ ਆ।
ਘਰ ਦੇ ਅਲਾਉ ਨਹੀਂ ਕਰਦੇ ਰਾਤ ਨੂੰ?
ਨਹੀਂ, ਲੋ ਦੇ ਕਰਦੇ, ਪਰ ਆ- ਆਪ ਹੀ ਨਹੀਂ ਆਈਦਾ ਘਰ ਬਾਹਰ।
ਕਿ ਨਾਲ ਦੀ ਕਿ ਨਾਲ ਦੀ ਅਲਾਉ ਨਹੀਂ ਕਰਦੀ?
ਚਲੋ ਬਾਹਰ
ਹਮ, ਜੇ ਨਾਲ ਦੀ ਹੋਊ ਤਾਂ ਹੀ ਲੋ ਗੁਰੂ। ਨਾਲ ਦੀ ਹੈ ਨਹੀਂ।
ਨਹੀਂ ਭਾਜੀ, ਨਾਲ ਦੀ ਤੇ ਹੈਗੀ ਇਹ ਗੱਲ।
ਭਾਜੀ ਆ ਫਿਰ ਏਦਾਂ ਵਾਲੀ ਗੱਲ ਕਰਤੀ ਤੁਸੀਂ, ਏਦਾਂ ਵਾਲੀ
ਹਾਂ, ਨਹੀਂ ਇਹ
ਇਹ ਹੈਗੀ ਦਾਲੀ ਹੈ।
ਏਦਾਂ ਵਾਲੀ ਗੱਲ ਕਰੋ ਤੁਸੀਂ, ਏਦਾਂ ਵਾਲੀ
ਬਸ
ਇਹ ਇਹ ਭਾਈ, ਇਹ ਹਲੇ ਏਦਾਂ ਵਾਲੀ ਗੱਲ ਹੋਈ ਨਹੀਂ।
ਏਦਾਂ ਵਾਲੀ ਗੱਲ ਨਹੀਂ ਹੋਈ।
ਨਹੀਂ।
मोहब्बत करना हमारे बस में नहीं है।
ਹੱਲੇ ਨਹੀਂ ਹੋਈ, ਪਹਿਲਾਂ ਤੇ ਹੋਈ ਨਾ।
ਏਦਾਂ ਵਾਲੀ
ਕੁਝ ਵੀ ਨਹੀਂ, ਸਿੰਗਲ ਹਲੇ ਭਾਈ, ਸਿੰਗਲ।
ਹੱਲੇ ਹੋਈ ਨਹੀਂ, ਪਰ ਪਹਿਲਾਂ ਤੇ ਹੋਈ ਨਾ।
ਨਹੀਂ, ਹਲੇ ਤੱਕ ਤੇ ਨਹੀਂ ਹੋਈ।
ਹੱਲੇ ਤੱਕ ਨਹੀਂ ਹੋਈ। ਕਿੰਨੀ ਏਜ ਹੋ ਗਈ ਤੁਹਾਡੀ?
ਮੇਰੀ ਤੇਈ ਸਾਲ।
ਤੀਹ ਸਾਲ, ਤੀਹ ਸਾਲ,
ਤੇਈ ਸਾਲ?
ਤੇਈ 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 ਸਾਲ,
ਤੀਹ ਸਾਲ ਹੋ ਗਈ ਭਾਜੀ।
ਤੇਈ ਤੇਈ ਭਾਜੀ ਭੁਲੇਖਾ ਪੈ
ਤੇਈ।
ਓਕੇ ਓਕੇ ਭਾਜੀ, ਚਲੋ ਥੋੜੀ ਘਟਾ ਲੈਨੇ, ਪੱਚੀ ਕਰ ਲਓ।
ਟਵੰਟੀ। ਨਹੀਂ, ਤੇਈ ਸਾਲ।
ਚੱਲ ਪੱਚੀ ਕਰ ਲਓ, ਮੰਨ ਲਓ ਗੱਲ।
ਹਮ, ਨਾ ਨਾ, ਅੰਜੀ ਨਹੀਂ, ਤੇਈ।
ਨਹੀਂ, ਗ੍ਰੈਜੂਏਸ਼ਨ ਦੇ ਹਿਸਾਬ ਨਾਲ ਬੱਤੀ ਕਰ ਲਈਏ।
ਬੱਤੀ। ਉਹ ਨਹੀਂ ਨਹੀਂ ਭਾਜੀ ਯਾਰ, ਵਿਆਹ ਵਿਆਹ ਕਦੋਂ ਕਰਾ ਰਹੇ ਤੁਸੀਂ ਫਿਰ?
ਆ ਫਿਰ ਵਿਆਹ ਕਦੋਂ ਦਿਖਾ ਰਹੇ ਸਾਨੂੰ?
ਅਸੀਂ ਵਲੋਗਰਾਂ ਨੂੰ ਉੱਧਰ ਮਤਲਬ ਕਿ ਸਾਰਿਆਂ ਨੂੰ ਸੱਦਣਾ ਵਾ, ਵਿਆਹ ਕਦੋਂ ਦੱਸਣਾ ਯਾਰ, ਵਿਆਹ ਕਦੋਂ ਕਰਾ ਰਹੇ?
ਸਬਸਕ੍ਰਾਈਬਰਸ ਨੂੰ ਆਪਣੇ ਨੂੰ ਦੱਸੀਏ।
ਵਿਆਹ ਦਾ ਹਲੇ ਨਹੀਂ ਸੋਚਿਆ, ਹਲੇ ਸੋਚਾਂਗੇ ਇਨ ਫਿਊਚਰ।
ਪੜ੍ਹਾਈ ਦਾ?
ਇਨ ਫਿਊਚਰ ਦਾ ਮਤਲਬ
ਫਿਲਹਾਲ ਸਟੱਡੀ ਕਰ ਲਈਏ ਅੱਗੇ,
ਚਲੋ ਵਧੀਆ।
ਕਿੰਨੀ ਕੁ ਸਟੱਡੀ ਹੋਰ ਕਰਨੀ ਤੁਸੀਂ ਅਜੇ?
ਸਟੱਡੀ ਕਰ ਲਈਏ ਅੱਗੇ ਚੰਗੀ ਤਰ੍ਹਾਂ। ਅੱਗੇ ਹਲੇ ਮਾਸਟਰ ਕਰਨ ਦਾ ਪਲਾਨ ਹੈ ਹਲੇ ਅੱਗੇ।
ਮਾਸਟਰ ਕਰਨ ਦਾ ਪਲਾਨ ਹੈ, ਉਹ ਕਿੱਥੇ ਕਰੇ ਕਰੋਗੇ ਤੁਸੀਂ?
ਨਹਿਰ ਲੱਭ ਹੋ ਰਹੀ ਹੈ, ਚੱਲੀਏ ਛਾਲ ਮਾਰਨ।
ਉਹ ਕਿੱਥੇ ਕਰੋਗੇ ਮਾਸਟਰ?
ਉਹ ਉਹ ਕਿਉਂ?
ਨਹਿਰ ਕਿੱਥੇ ਆ? ਅਸੀਂ ਸਪਲੀਆਂ ਲੈ ਕੇ ਬੈਠੇ, ਤੁਸੀਂ ਮਾਸਟਰ ਕਰਨ ਦੇ।
ਮਾਸਟਰ ਕਿੱਥੇ ਕਰ-
ਉਹ ਕੋਈ ਨਾ ਭਾਈ, ਆ ਉਹ ਹੋ ਜੂਗੀ ਕਲੀਅਰ।
ਨਹੀਂ, ਸਾਨੂੰ ਦੱਸ ਦਿਓ ਮਾਸਟਰ ਕਿੱਥੇ ਕਰੋਗੇ, ਫਿਰ ਅਸੀਂ ਉੱਥੇ ਆਪੇ ਕਹਾਂਗੇ ਤੁਹਾਡੇ ਬਾਰੇ ਵੀ ਇਹਨਾਂ ਨੂੰ ਨਾ ਐਡਮਿਸ਼ਨ ਦਿਓ।
ਮਾਸਟਰ ਕਿਉਂ? ਇਹ ਕੀ ਗੱਲ ਹੋਈ?
ਵੀ ਸਾਡੇ ਨਾਲ ਹੀ ਫਿਰ ਵੀਰ ਜੀ, ਫਿਰ ਸਾਡੇ ਨਾਲ ਬਹੋਗੇ ਤੇ ਸਾਡੇ ਵਰਗੇ ਰਹੋਗੇ।
ਉਹ ਤੇ ਹੈ, ਚਲੋ ਸਟੱਡੀ ਤੇ ਇਦਾਂ ਹੀ ਹੈ ਇੱਕ ਜਨਰਲ ਨੌਲੇਜ ਹੀ ਹੈ।
ਮੈਂ ਖਣੀ ਵੀਰ ਕਹਿੰਦਾ, ਮੈਂ ਖਣੀ ਵੀਰ ਕਹਿੰਦਾ ਚਲੋ ਠੀਕ ਹੈ ਫਿਰ ਮੈਂ ਨਹੀਂ ਬਹਿੰਦਾ ਤੁਹਾਡੇ ਨਾਲ।
ਨਹੀਂ ਨਹੀਂ ਸਟੱਡੀ।
ਭਾਜੀ ਗੁੱਸਾ ਤਾਂ ਨਹੀਂ ਕੀਤਾ ਸਾਡੀ ਗੱਲ ਦਾ?
ਹਾਂਜੀ ਹਾਂਜੀ। ਨਹੀਂ ਭਾਜੀ, ਕਿਉਂ ਕਰਨਾ ਗੁੱਸਾ ਕਿਉਂ ਕਰਨਾ?
ਕਰ ਵੀ ਲੋਗੇ ਆਪਣਾ ਹੀ ਖੂਨ ਸਾੜਨਾ।
बड़ा हरामी हो बेटा।
ਸੜੋਗੇ।
ਓਏ ਉਹ ਖਲੋਤਾ ਹੀ, ਉਹਨੂੰ ਪੁੱਛਦੇ ਯਾਰ ਕੀ ਯਾਰ ਫੋਨ ਤੇ ਲੱਗਿਆ ਹੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਜੀ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਤੇ ਵੀਰੇ ਆਪਾਂ ਨਾ ਇੱਥੇ ਯੂਨੀਵਰਸਿਟੀ ਪੜ੍ਹਦੇ ਆ ਤੇ ਬਾਈਟਸ ਲੈਣੇ ਆ ਕਿ ਤੁਹਾਨੂੰ ਉੱਥੋਂ ਚਾਹ ਕਿੱਦਾਂ ਪਸੰਦ ਹੈ, ਥੋੜੀ ਉਦਾਂ ਹੀ ਫਨ ਸ਼ਨ ਲਈ, ਜਿਹਦਾ ਕੰਟੀਨਿਊ ਮੰਡੀਰ ਨਹੀਂ ਹੁੰਦੀ, ਜਿੱਦਾਂ ਵਲੌਗ ਜਿਹਾ ਬਣਾਉਂਦੇ ਰਹਿੰਦੇ ਛੋਟਾ ਜਿਹਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਯੂਨੀਵਰਸਿਟੀ ਦਾ ਤੁਹਾਨੂੰ ਕਿਵੇਂ ਦਾ ਐਕਸਪੀਰੀਅੰਸ ਰਿਹਾ ਹੁਣ ਤੱਕ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਨੀਵਰਸਿਟੀ?
ਸਾਨੂੰ ਯੂਨੀਵਰਸਿਟੀ ਟਾਈਮ ਹੋ ਗਿਆ, ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ।
ਹਾਂਜੀ।
ਫਿਰ ਵੀ ਬੱਚੇ ਵੀ ਪੜ੍ਹਨ ਲੱਗ ਪਏ ਆ।
ਕੀ ਕਰਦੇ? ਉਹ ਮੈਂ ਕਹਿੰਦਾ ਲੱਗਣ ਤੇ ਵੀਰ ਪਲੱਸ ਟੂ ਵਾਲਾ ਡਿਆ।
ਵੀਰੇ ਸਿਫਾਰਸ਼ ਪਾ ਕੇ ਐਡਮਿਸ਼ਨ ਲਈ।
ਅੱਛਾ, ਪਲੱਸ ਟੂ ਤੋਂ ਬਾਅਦ ਸਿੱਧੇ ਇੱਧਰ ਆ ਗਏ ਕਿ ਦਸਵੀਂ ਤੋਂ ਬਾਅਦ ਹੀ ਆ ਗਏ ਜੀ?
ਨਹੀਂ ਨਹੀਂ, ਮੈਂ ਪਲੱਸ ਟੂ ਤੋਂ ਬਾਅਦ ਹੀ ਆ ਗਿਆ ਸਿੱਧਾ।
ਚਸਕਾ ਹੀ ਬੜਾ ਵਾ ਤੇ
ਪਲੱਸ ਟੂ ਤੋਂ ਬਾਅਦ ਸਿੱਧੇ ਇੱਧਰ ਆ ਗਏ।
ਸਿੱਧੇ ਇੱਧਰ।
ਹੁਣ ਤੱਕ ਕੀ ਅਚੀਵਮੈਂਟ ਹੈ, ਕੀ ਯੂਨੀਵਰਸਿਟੀ ਨੂੰ ਤੁਹਾਡੀ ਕੀ ਦੇਣ ਆ?
ਕੀ ਕੁਝ ਸਿੱਖਣ ਨੂੰ ਮਿਲ ਕੀ ਕੁਝ ਸਿੱਖਣ ਨੂੰ ਮਿਲਿਆ, ਕੀ ਕੁਝ ਗਵਾਇਆ, ਇਹ ਸੋਹਣੀਆਂ ਨਸ਼ੀਲੀ ਅੱਖਾਂ ਨੇ ਕੀ ਕੁਝ ਦੇਖਿਆ ਅੱਜ ਤੱਕ।
ਸਹੇਲੀ ਦਾ ਫੋਨ ਕੱਟਤਾ ਹੈ?
ਨਹੀਂ ਵੀਰੇ, ਉਹ ਤਾਂ ਯਾਰ ਦੋਸਤ ਹੀ, ਸਹੇਲੀ ਕਿੱਥੇ ਸਾਡੇ ਕਰਮਾਂ 'ਚ।
ਅੱਛਾ ਮੁੰਡੇ ਰੱਖੇ ਆ।
ਸਹੇਲੀ ਕ-
ਉਹ ਨਾ ਨਾ ਵੀਰੇ, ਉਹਦਾ ਯਾਰ ਦੋਸਤ ਆ ਯਾਰ।
ਨਹੀਂ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਭਾਈ, ਉਹ ਗੁੱਸਾ ਨਾ ਕਰਿਓ ਭਾਈ ਸਾਡੀ ਗੱਲ
ਮੁੰਡਾ। ਹਾਂਜੀ। ਨਾ ਨਾ ਵੀਰੇ, ਗੁੱਸਾ
ਮੁੰਡੇ 'ਚ
ਦਾ, ਕਰ ਵੀ ਲਓਗੇ ਆਪਣੇ ਹੀ ਖੁਦ ਸਾਰਦਾ।
ਕਾਹਦਾ ਵੀਰੇ। ਹਾਂਜੀ।
ਮੁੰਡੇ 'ਚ ਇੰਟਰਸਟ ਨਹੀਂ ਕਿਤੇ ਹੈਂ?
ਨਹੀਂ ਨਹੀਂ ਵੀਰੇ, ਨਾ ਨਹੀਂ ਨਾ ਨਾ ਨਾ
ਪੱਕੀ ਗੱਲ ਹੈ?
ਨਹੀਂ ਨੋਨ ਵੈਜ ਗੱਲਾਂ ਨਹੀਂ ਪੁੱਛਣੀਆਂ
ਨਾ ਨਾ, ਨੋਨ ਵੈਜ ਗੱਲਾਂ ਨਹੀਂ ਵੀਰੇ। ਹਾਂਜੀ ਵੀਰੇ।
ਕਿਵੇਂ ਦਾ ਐਕਸਪੀਰੀਅੰਸ ਰਿਹਾ ਯੂਨੀਵਰਸਿਟੀ ਹੁਣ ਤੱਕ?
ਤੇ ਜਿੱਦਾਂ ਤਿੰਨ
ਜੇ ਤਾਂ ਗੱਲ ਪੜ੍ਹਾਈ ਦੀ ਆ,
ਹੂੰ।
ਹੂੰ ਹੱਥ ਖੜੇ ਹੀ ਆ।
ਫਿਰ ਤਾਂ ਆਪਾਂ ਵੀ ਤੁਹਾਡੇ ਵਾਂਗੂ ਹੀ ਆ, ਦੋ ਹੱਥ ਖੜੇ ਹੀ ਆ।
ਪੇਪਰ ਚੱਲਣ ਡੇ ਆ, ਪੇਪਰ ਕਿਵੇਂ ਦੇ ਜਾਣ ਡੇ?
ਪੇਪਰ ਵੀਰੇ ਬਸ ਅੰਦਰ ਜਾਓ, ਨਾਮ ਨੂਮ ਲਿਖ ਕੇ ਤੇ ਫੋਰਮੈਲਿਟੀ ਜੀ ਬਸ ਕਰਨੀ ਆ ਕਿ ਲਿਖਣੇ ਆ ਕੁਝ
ਹੂੰ।
ਹੂੰ
ਮਤਲਬ ਸਪਲੀ ਪੱਕੀ ਆ, ਕਹਿਣ ਦੀ ਗੱਲ ਇਹੋ ਹੀ ਆ,
ਥੋੜ੍ਹਾ ਬਹੁਤ ਉਤਾਰ। ਹਾਂ ਹਾਂ, ਪੱਕੀ ਪੱਕੀ ਪੱਕੀ।
ਓਏ ਆਪਣੇ ਤੇ ਹੀ ਗਿਆ ਫਿਰ ਬਾਈ ਸਪਲੀਆਂ, ਮੈਂ ਚੁੱਕੀ
ਮੁੱਕ ਦੀ ਗੱਲ ਹੈ ਨਾ।
ਹਾਂ, ਭਾਵੇਂ ਹੁਣ ਬਾਦਲ ਵੀ ਆ ਜਾਏ, ਉਹ ਵੀ ਨਹੀਂ ਪਾਸ ਕਰਾ ਸਕਦਾ।
ਫਿਰਦਾ। ਉਹੀ ਭਾਈ ਆ ਪਿੱਛੇ
ਵੀਰ ਜੀ ਬਾਦਲ ਹੋ ਸਕਦਾ ਸਤਾਈ ਚ ਆ ਜੇ ਐਤਕੀ ਤੇ ਤੁਹਾਨੂੰ ਕੋਈ ਨਹੀਂ ਬਚਾ ਸਕਦਾ।
ਹੂੰ
ਹੂੰ, ਐਰ ਕੇ ਭਗਵੰਤ ਮਾਨ ਦੀ ਸਰਕਾਰ ਹੈ ਨਾ।
ਇੱਧਰ ਨਹੀਂ ਆਵਾਜ਼ ਆਉਣੀ। ਹਾਂਜੀ ਵੀਰ ਜੀ, ਤੇ ਰਿਕਾਰਡਿੰਗ ਕਰਦੇ ਪਏ ਆ ਵੀਡੀਓ ਲਈ, ਬੋਲੋ ਭਾਜੀ।
ਇੱਧਰ ਨਹੀਂ ਆਵਾਜ਼ ਹੋਣੀ। ਚਲੋ ਵੀਰ ਜੀ ਚਲੋ।
ਇੱਧਰ ਆਵਾਜ਼ ਨਹੀਂ ਆਉਣੀ।
ਉਹ ਇੱਧਰ ਆਓ, ਸਮੋਸੇ ਖਾਣ ਚਲੀਏ।
ਏਦਾਂ ਏਦਾਂ ਨਹੀਂ, ਏਦਾਂ ਨਹੀਂ, ਏਦਾਂ
ਉਹ ਨਹੀਂ ਕਹਿਣਾ, ਲੜਨ ਥੋੜਾ ਲੱਗੇ ਆਪਾਂ।
ਆਓ।
ਕਹਿਣਾ, ਉਹ ਇੱਧਰ ਆਓ, ਉਹ ਇੱਧਰ ਆਓ, ਸਮੋਸੇ ਖਾਣ ਚੱਲੀਏ।
ਓਏ ਇੱਧਰ ਆਓ, ਓ ਇੱਧਰ ਆਓ, ਸਮੋਸੇ ਖਾਣ ਚਲੀਏ,
ਸਮੋਸੇ ਖਾਣ ਚੱਲੀਏ। ਹਾਂ
ਚੱਲੀਏ ਨਹੀਂ ਕਹਿਣਾ, ਚੱਲੀਏ।
ਚਲੀਏ।
ਚੱਲੀਏ, ਇੱਕਦਮ ਹੀ ਚੱਲੀਏ।
ਉਹ ਇੱਧਰ ਆਓ, ਸਮੋਸੇ ਖਾਣ ਚੱਲੀਏ।
ਠੀਕ ਹੈ ਚਲੋ।
ਨਹੀਂ ਰੋਕਿਓ।
ਓਏ ਇੱਧਰ ਆਓ, ਸਮੋਸੇ ਖਾਣ ਚਲੀਏ।
ਸਹੀ ਆ।
ਏਦਾਂ ਬਣਾ,
ਓਏ ਇੱਧਰ ਆਓ, ਸਮੋਸੇ ਖਾਣ ਚਲੀਏ।
ਹੌਲੀ ਬੋਲ, ਥੋੜਾ ਉੱਚੀ।
ਇੱਕ ਵਾਰੀ ਉੱਚੀ ਬੋਲ ਦੋ, ਉਹ ਇੱਧਰ ਆਓ ਸਮੋਸੇ ਖਾਣ ਚੱਲੀਏ।
ਚਲੋ,
ਓਏ ਇੱਧਰ ਆਓ, ਸਮੋਸੇ ਖਾਣ ਚਲੀਏ।
ਜਦੋਂ ਉੱਚੀ ਬੋਲਦਾ ਤਾਂ ਗਲਤ ਬੋਲਦਾ, ਜਦੋਂ ਹੌਲੀ ਬੋਲਦਾ ਤਾਂ ਸਹੀ ਬੋਲਦਾ ਵੀਰ। ਥੋੜਾ ਉੱਚੀ।
ਨਹੀਂ, ਇੱਕ ਵਾਰੀ ਬੋਲ ਦੋ, ਲਾਸਟ ਬਾਏ ਛੁੱਟੀ।
ਠੀਕ। ਓ ਇੱਧਰ ਆਓ, ਸਮੋਸੇ ਖਾਣ ਚੱਲੀਏ।
ਉਹ ਨਹੀਂ ਕਹਿਣਾ, ਸਿੱਧੀ
ਓਏ ਓਏ
ਉਹ ਨਹੀਂ ਕਹਿਣਾ, ਸਿੱਧਾ ਕਹਿਣਾ ਉਹ ਇੱਧਰ ਆਓ।
ਇੱਧਰ ਆਓ, ਸਮੋਸੇ ਖਾਣ ਚੱਲੀਏ।
ਓਏ ਇੱਧਰ ਆਓ, ਸਮੋਸੇ ਖਾਣ ਚੱਲੀਏ।
ਜਾਂ ਭਾਜੀ ਕੋ ਬੁਲਾ ਕੇ ਵੇਖੀ ਗੁੱਡ ਬੋਲੇ ਯਾਰ।
ਹਾਂਜੀ, ਉਹ ਇੱਧਰ ਆਓ, ਸਮੋਸੇ ਖਾਣ ਚੱਲੀਏ।
ਹਾਂਜੀ,
ਹਲੋ,
ਐ ਠੀਕ ਹੈ।
ਉਹ ਜਾਓ ਭਰਾਵਾ।
ਪੜ੍ਹ ਕੇ ਕਿਹੜਾ ਡੀਸੀ ਲੱਗਣਾ?
ਫੜ ਕੇ ਕਿਹੜਾ ਉਹ ਕਹਿੰਦੇ ਅਸਲ ਚ ਲੱਗਣਾ।
ਦੇਸੀ
ਅਸਲ ਚ
ਓਏ ਐਸਐਚਓ ਨਹੀਂ ਕਹਿਣਾ।
ਵੱਡੀ ਵੱਡੀ ਬਾਤ ਆ, ਉਹ ਅੱਗੇ ਬਣ ਗਿਆ। ਉਹ ਡੀਸੀ ਡੀਸੀ।
ਪੜ ਕੇ ਕਿਹੜਾ ਐਸ ਐਚ ਲੱਗ ਜਾਣਾ?
ਆਓ ਡੀਸੀ ਡੀਸੀ।
ਨਹੀਂ, ਆ ਭਾਈ ਨੂੰ ਵਾਲਾ ਸੀਨ ਸਹੀ ਆ।
ਕਿਹੜਾ? ਆਹੋ ਠੀਕ ਆ।
ਨਹੀਂ,
ਨਹੀਂ, ਤੁਹਾਡਾ ਉਹ ਡਨ ਆ।
ਨਹੀਂ, ਇੱਕ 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 ਮਿੰਟ ਕਰਕੇ ਵਿਖਾਈਏ।
ਆ ਜਿਹੜਾ ਆ ਬਾਂਹ ਚੱਕ ਰਿਹਾ ਨਹੀਂ ਸਹੀ,
ਕਰੋ ਏਦਾਂ ਏਦਾਂ
ਨਹੀਂ ਨਹੀਂ, ਬਾਂਹ ਚੱਕ ਕੇ ਹੀ ਕਰਨਾ।
ਓਏ ਇਹ
ਬਾਂਹ ਚੱਕ ਕੇ ਕਰੋ।
ਉਹ ਸਿੰਪਲ ਸਹੀ ਯਾਰ
ਆਡੀਓ ਇਹਦੀ ਲੈ ਲਓ,
ਸਿੰਪਲ ਨਹੀਂ, ਏਦਾਂ ਸਹੀ ਆ, ਕਿਉਂਕਿ ਮੈਂ ਤੁਹਾਡੀ ਮੈਂ
ਉਹ ਥੋੜਾ ਮਜ਼ਾਕ ਜਿਹਾ ਜਿਹਾ ਪਾਉਣਾ ਨਾ ਆਪਾਂ।
ਹੈ
ਮੈਂ ਤੁਹਾਡੀ ਰੀਸ ਕਰਨੀ ਆ। ਮੈਂ ਵੀ ਮੈਂ ਵੀ ਐ ਕਰਨਾ ਨਾ ਆਣ ਕੇ ਏਦਾਂ।
ਆਡੀਓ ਇਹਦੀ ਲੈ ਲਓ, ਆਡੀਓ ਤੋਂ ਲੈ ਲਓ ਆਡੀਓ।
ਤੁਸੀਂ ਕਹਿਣਾ ਤੁਸੀਂ
ਨਹੀਂ
ਮੈਂ ਬੋਲ
ਕਹਿਣਾ
ਨਹੀਂ,
ਮੈਂ ਦੂੰਗਾ।
ਤੁਸੀਂ ਮੈਨੂੰ ਕਹਿਣਾ ਇਹ ਕੀ ਕਰਨਾ
ਆਡੀਓ ਨਹੀਂ ਆਉਂਦੀ, ਉਹਦੇ ਤੇ ਡਨ ਆ। ਆਡੀਓ ਆਪੋ ਆਪਣੀ ਹੁੰਦੀ
ਹਾਂ,
ਜੋ ਤੂੰ ਕਰਨਿਆ।
ਨਾ।
ਇਹ
ਆਓ ਇੱਧਰ ਨੂੰ।
ਚੱਲ ਆ ਤੈਨੂੰ ਸਮੋਸੇ ਖਵਾ ਕੇ ਲਿਆਵਾਂ।
ਤਾਂ ਇਹਨੂੰ ਛੱਡ ਦੋ, ਇਹ ਨਹੀਂ ਕਿਤੇ ਜਾਂਦਾ।
ਚੱਲ ਯਾਰ,
ਇਹ ਨਹੀਂ, ਉਹ ਦਰਖਤ ਨਹੀਂ ਕਿਤੇ ਜਾਂਦਾ।
ਬੋਲੋ ਭਾਈ।
ਇੱਧਰ ਨੂੰ ਆਓ,
ਓ ਇੱਧਰ
ਉਹ
ਉਹ ਨਹੀਂ, ਉਹ
ਆਓ।
ਫੋਨ ਜਾਣਾ ਹੁਣੇ ਉਹ ਵਿੱਚ।
ਇੱਧਰ ਆ ਸਮੋਸੇ ਖਾਣ ਚੱਲੀਏ।
ਇੱਧਰ ਆ ਵੀ।
ਓਏ ਇੱਧਰ ਆਓ, ਸਮੋਸੇ ਖਾਣ ਚੱਲੀਏ।
ਬਲਿੰਕ ਡੈ ਪਿਆ ਕਰਨ, ਜਲਦੀ ਜਲਦੀ ਕਰ ਲਓ ਜੋ ਵੀ ਕਰਨਾ ਹੈ।
ਉਹ ਇੱਧਰ ਆ ਸਮੋਸੇ ਖਾਣ ਚੱਲੀਏ।
ਚਲੋ
ਓਏ ਇੱਧਰ ਆਓ, ਸਮੋਸੇ ਖਾਣ ਚੱਲੀਏ।
ਉੱਚੀ ਬੋਲਣਾ ਜੀ, ਆਹੀ ਵਰਡ
ਓਏ ਇੱਧਰ ਆਓ, ਸਮੋਸੇ ਖਾਣ ਚੱਲੀਏ।
ਸਹੀ ਆ।
ਚਲੀਏ ਨਹੀਂ ਨਾ ਆਉਣਾ।
ਚਲੋ ਚਲੋ,
ਕੋਈ ਨਹੀਂ, ਸਹੀ ਆ। ਨਹੀਂ ਤੇ ਆ ਵੇਖੀ,
ਓਏ ਇੱਧਰ ਆਓ, ਸਮੋਸੇ ਖਾਣ ਚੱਲੀਏ। ਇਹ
ਇਹ ਹੌਲੀ
ਆ ਸਹੀ ਹੈ ਯਾਰ।
ਠੀਕ ਆ।
ਆ ਪਰ ਚੱਲ ਕੋਈ ਨਹੀਂ,
ਕੋਈ ਨਹੀਂ, ਸੈਕਿੰਡ ਵਾਲੀ ਸਹੀ ਆ।
ਨਹੀਂ ਕੋਈ ਨਾ।
ਓਕੇ ਆ।
ਬਾਕੀ ਯਾਰ ਇੰਸਟਾਗ੍ਰਾਮ ਤੇ ਵੀਡੀਓ ਆਊਗੀ, ਲਾਈਕ ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ।
ਦੇਨੇ ਸਰਪ੍ਰਾਈਜ਼।
ਲਓ ਵੀਰ ਜੀ ਦੇ ਕਹਿੰਦੇ ਵੀਰ ਹੋਣੀ ਸਾਰੇ ਥੱਕ ਚੁੱਕੇ ਨੇ ਤੇ ਚਾਹਾਂ ਆ ਗਈਆਂ ਨੇ ਛੇ ਕੱਪ। ਬੰਦੇ ਆਪਾਂ ਸੱਤ ਆ ਉਦਾਂ ਤੇ ਦੋ ਸਮੋਸੇ ਕਰਾਏ ਵੀਰ ਹੋਣਾ ਨੇ। ਬੜੀ ਮਾੜੀ ਗੱਲ ਆ ਜਿਹੜੀ
ਬੰਦਾ ਇੱਕ ਚਾਹ ਪੀਂਦਾ ਨਹੀਂ ਨਾ ਸਾਡਾ, ਉਹ ਜਿਹੜਾ ਬੈਠਾ ਹਰੀ ਪੱਗ ਵਾਲਾ, ਕਿਸਾਨ
ਇਹ ਚਾਹ ਨਹੀਂ ਪੀਂਦਾ।
ਅੱਜ ਆਪਾਂ ਕਾਫੀ ਪੀ ਗਏ।
ਯੂਨੀਅਨ ਦਾ ਪ੍ਰਧਾਨ ਆ ਇਹ
ਇਹ ਭਗਵੰਤ ਮਾਨ ਆ ਇਹ। ਤੇ ਆ ਵੀਰ ਹੋਣੀ ਆਪਣੇ
ਨਹੀਂ ਨਹੀਂ, ਪਾਰਟੀ ਛੱਡਤੀ ਆ ਭਗਵੰਤ ਮਾਨ ਵਾਲੀ।
ਭਗਵਾਨ।
ਗੱਲਾਂ ਦੀ ਗੱਲਾਂ ਵੀਰ ਹੋਣੀ ਜਿਹੜੀ ਐਂਡ ਕਰਾ ਜਾਂਦੇ ਨਾ ਵੀਡੀਓ 'ਚ, ਕਿਆ ਹੀ ਬਾਤਾਂ ਆ। ਤੇਰੇ ਨੂੰ ਸੱਦ ਕੇ ਜਾਵਾਂ। ਸਵਾ ਪੰਜ ਹੋ ਗਏ ਭਾਜੀ, ਪੰਜ ਵਜੇ ਦਾ ਟਾਈਮ ਦਿੱਤਾ ਸੀ।
ਕੋਈ ਗੱਲ ਨਹੀਂ, ਨੋ ਇਸ਼ੂ,
ਕੋਈ ਗੱਲ ਨਹੀਂ, ਚੜ੍ਹਦੀ ਕਲਾ,
ਆ ਨਹੀਂ ਵੀਡੀਓ
ਚੜ੍ਹਦੀ ਕਲਾ।
ਕਿਰਪਾ ਜਕਾਰ ਲਾ ਦੋ ਫਿਰ।
ਅਸੀਂ ਟਾਈਮ ਦੇ ਪੱਕੇ ਆਏ ਨਹੀਂ।
ਬੋਲੇ ਸੋ ਨਿਹਾਲ, ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
ਆਪਣਾ ਕੈਮਰਾਮੈਨ
ਅਕਾਲ।
ਤੇ ਆ ਆਪਣਾ ਕੈਮਰਾਮੈਨ ਜੀ, ਇਹ ਟੀਵੀ ਬਾਜ ਆ ਜੀ।
ਦਾ ਸਾਲਾ ਐ ਇਦਾਂ ਪੈਂਠਾ ਕਿੱਲਿਆਂ ਦਾ ਕੱਲਾ ਹੀ ਮਾਲਕ ਹੁੰਦਾ।
ਇਹ ਲਾਗੇ ਨਹੀਂ ਲਾਤਾ
ਆਹੋ ਚਲੋ ਲਈਏ ਛੋਟ ਫਿਰ। ਓਏ ਫੋਨ ਦਈਏ ਆਪਣਾ। ਓਏ ਸੇਠੀ ਇਹ ਫੋਨ ਕਰ ਇੱਧਰ।
ਆ। ਵੇਖ ਲਓ ਯਾਰ, ਮੇਰਾ ਨੰਬਰ ਕੀ ਲਿਖ ਕੇ ਸੇਵ ਕੀਤਾ ਉਹਨੇ।
ਬੇਬੇ ਲਿਖਿਆ, ਹੋਰ ਥੋੜੀ ਕੁਛ ਲਿਖਿਆ।
ਡੀਡੀ ਲਿਖਿਆ ਮੇਰਾ ਡੀ।
ਉਹ ਚੈਟਾਂ ਖੁੱਲ ਗਈਆਂ ਜੀ।
ਉਹ ਸਾਲਾ ਥੋੜੀ ਲਿਖਿਆ ਆ
ਉਹ ਤੂੰ ਇੱਥੇ ਕਿੱਥੇ ਬਹਿ ਗਿਆ ਵਾ? ਤੂੰ
ਨਾ ਨਾ,
ਉਹ ਸਾਰੇ ਰਾਜ ਵਿਖਾ ਤੋ ਹੌਲੀ ਓਏ, ਕਾਹਦਾ ਗੁੱਸਾ
ਉਹ ਤੂੰ ਚਾਹ ਡੋਲ ਦੇਣੀ ਆ
ਆਹ ਵੇਖੋ ਜੀ ਸ਼ਾਹ ਜੀ।
ਤੈਨੂੰ?
ਇੱਧਰ।
ਤੇ ਵੀਡੀਓ ਸ਼ੂਟ ਕਰ ਲਈ ਆਪਾਂ ਥੋੜੀ ਜੀ, ਫਿਰ ਵਲੌਗ ਨੂੰ ਕੰਟੀਨਿਊ ਕਰਦੇ ਹਾਂ।